ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jangesamachar ਤੇ ਮੈਂ ਨਵਦੀਪ ਕੌਰ ਜਾਦਾ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਦੇ ਬੁਲੇਟਿਨ ਤੇ। ਸ਼ਰਾਰਤੀ ਅਨਸਰਾਂ ਨੇ ਹੁਣ ਅੰਮ੍ਰਿਤਸਰ ਹਵਾਈ ਅੱਡੇ ਨੂੰ ਦਿੱਤੀ ਬੰਬ ਦੇ ਨਾਲ ਉਡਾਉਣ ਦੀ ਧਮਕੀ। ਸ੍ਰੀ ਹਰਿਮੰਦਰ ਸਾਹਿਬ ਨੂੰ 9 ਵਾਰ ਧਮਕੀ ਭਰੀ ਈਮੇਲ ਭੇਜਣ ਤੋਂ ਬਾਅਦ ਹੁਣ ਸ਼ਰਾਰਤੀ ਅਨਸਰਾਂ ਨੇ ਅੰਮ੍ਰਿਤਸਰ ਹਵਾਈ ਅੱਡੇ ਨੂੰ ਨਿਸ਼ਾਨਾ ਬਣਾਇਆ। ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਇੱਕ ਈਮੇਲ ਭੇਜੀ ਗਈ, ਜਿਸ ਵਿੱਚ ਕਿਹਾ ਗਿਆ ਕਿ ਇਸ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ। ਉਪ ਰਾਸ਼ਟਰਪਤੀ ਨੇ ਅਹੁਦੇ ਤੋਂ ਦਿੱਤਾ ਅਸਤੀਫਾ। ਦੇਸ਼ ਦੇ 14ਵੇਂ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ 21 ਜੁਲਾਈ ਦੀ ਰਾਤ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਹਨਾਂ ਨੇ ਸਿਹਤ ਕਾਰਨਾਂ ਨੂੰ ਇਸ ਦਾ ਮੁੱਖ ਕਾਰਨ ਦੱਸਿਆ। 74 ਸਾਲਾ ਧਨਖੜ ਦਾ ਕਾਰਜਕਾਲ 10 ਅਗਸਤ 2027 ਤੱਕ ਪੂਰਾ ਹੋਣ ਵਾਲਾ ਸੀ। ਹਰਿਆਣਾ 'ਚ ਇੱਕ ਵਾਰ ਫਿਰ ਭੂਚਾਲ ਦੇ ਝਟਕੇ ਕੀਤੇ ਗਏ ਮਹਿਸੂਸ। ਹਰਿਆਣਾ ਦੇ ਵਿੱਚ ਇੱਕ ਵਾਰ ਫਿਰ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਅੱਜ ਸਵੇਰੇ 6 ਵਜੇ ਕਰੀਬ ਫਰੀਦਾਬਾਦ ਦੇ ਵਿੱਚ 3.2 ਤੀਬਰਤਾ ਦਾ ਭੂਚਾਲ ਆਇਆ। ਫਿਲਹਾਲ ਕਿਸੇ ਵੀ ਜਾਨੀ ਜਾਂ ਮਾਲੀ ਨੁਕਸਾਨ ਦੀ ਕੋਈ ਜਾਣਕਾਰੀ ਨਹੀਂ ਮਿਲੀ। ਕਾਂਸਟੇਬਲ ਅਮਨਦੀਪ ਕੌਰ ਨੂੰ ਹਾਈ ਕੋਰਟ ਤੋਂ ਮਿਲਿਆ ਵੱਡਾ ਝਟਕਾ। Punjab ਦੇ ਬਠਿੰਡਾ ਵਿੱਚ ਨਸ਼ੀਲੇ ਪਦਾਰਥ ਦੀ ਤਸਕਰੀ ਦੇ ਨਾਲ ਸੰਬੰਧਿਤ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਪਟੀਸ਼ਨ ਤੇ ਅੱਜ 22 ਜੁਲਾਈ ਨੂੰ Punjab ਅਤੇ ਹਰਿਆਣਾ ਕੋਰਟ ਦੇ ਵਿੱਚ ਦੁਬਾਰਾ ਸੁਣਵਾਈ ਹੋਈ। ਦੱਸ ਦਈਏ ਕਿ ਮਾਨਯੋਗ ਹਾਈ ਕੋਰਟ ਨੇ ਪਟੀਸ਼ਨ ਨੂੰ ਫਿਰ ਤੋਂ ਰੱਦ ਕਰ ਦਿੱਤਾ। ਸੋਮਵਾਰ ਨੂੰ ਅਦਾਲਤ ਨੇ ਉਸ ਦੀ ਜ਼ਮਾਨਤ ਪਟੀਸ਼ਨ ਨੂੰ ਰੱਦ ਕਰ ਦਿੱਤਾ। ਭਾਰਤੀ ਕਿਸਾਨ ਏਕਤਾ ਉਗਰਾਹਾਂ ਦੇ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਲਗਾਏ ਧਰਨੇ। ਅੰਮ੍ਰਿਤਸਰ ਭਾਰਤੀ ਕਿਸਾਨ ਏਕਤਾ ਉਗਰਾਹਾਂ ਯੂਨੀਅਨ ਵੱਲੋਂ ਅੱਜ Punjab ਭਰ ਦੇ ਜ਼ਿਲ੍ਹਾ ਪ੍ਰਸ਼ਾਸਨਿਕ ਦਫ਼ਤਰਾਂ ਦੇ ਬਾਹਰ ਲੈਂਡ ਪੂਲਿੰਗ ਦੇ ਐਕਟ ਦੇ ਵਿਰੋਧ ਦੇ ਵਿੱਚ ਧਰਨੇ ਲਗਾਏ। ਇਹ ਧਰਨੇ Punjab ਸਰਕਾਰ ਵੱਲੋਂ ਲਿਆਂਦੇ ਗਏ ਐਕਟ ਨੂੰ ਜ਼ਮੀਨ ਖੋਹਣ ਵਾਲਾ ਕਾਨੂੰਨ ਕਰਾਰ ਦਿੰਦੇ ਹੋਏ ਕੀਤੇ ਗਏ। ਇਹਨਾਂ ਧਰਨਿਆਂ ਦੇ ਵਿੱਚ ਕਿਸਾਨਾਂ ਦਾ ਕੀ ਕੁਝ ਕਹਿਣਾ, ਆਓ ਸੁਣੋ।
ਜਿਹੜਾ ਪ੍ਰੋਟੈਸਟ ਕੀਤਾ ਗਿਆ, ਕੀ?
ਮੇਰਾ ਨਾਮ ਪਰਮਿੰਦਰ ਸਿੰਘ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਆਗੂ ਹਾਂ ਜ਼ਿਲ੍ਹਾ ਅੰਮ੍ਰਿਤਸਰ ਤੋਂ। ਜੋ ਅੱਜ ਦਾ ਧਰਨਾ ਪ੍ਰਦਰਸ਼ਨ ਆ, ਲੈਂਡ ਪੂਲਿੰਗ ਐਕਟ ਜਿਹੜਾ ਲੈ ਕੇ Punjab ਸਰਕਾਰ ਆਈ ਆ, ਉਸ ਦੇ ਵਿਰੋਧ ਪੂਰੇ Punjab ਦੇ ਵਿੱਚ ਵੱਡੇ ਪੱਧਰ ਤੇ ਲੋਕ ਜਿਹੜੇ ਆ ਉਹਦਾ ਵਿਰੋਧ ਕਰ ਰਹੇ ਆ। ਪੰਚਾਇਤਾਂ ਮਤੇ ਪਾ ਰਹੀਆਂ, ਲੋਕ ਸਵੇ ਘੋਸ਼ਣਾ ਪੱਤਰ ਦੇ ਰਹੇ ਆ, ਗ੍ਰਾਮ ਸਭਾਵਾਂ ਸੱਦ ਰਹੇ ਆ। ਉਹਦੇ ਖਿਲਾਫ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡਾ ਪ੍ਰੋਟੈਸਟ ਜਿਹੜਾ ਡੀਸੀ ਦਫ਼ਤਰ ਅੰਮ੍ਰਿਤਸਰ ਕੀਤਾ ਜਾ ਰਿਹਾ ਤੇ ਮੰਗ ਕੀਤੀ ਜਾ ਰਹੀ ਆ ਕਿ ਤੁਰੰਤ ਜਿਹੜਾ ਵਾ ਉਹ ਨੋਟੀਫਿਕੇਸ਼ਨ ਰੱਦ ਕੀਤਾ ਜਾਵੇ ਤੇ ਲੋਕਾਂ ਦੀ ਗੱਲ ਸੁਣੀ ਜਾਵੇ, ਕਿਉਂਕਿ ਇਹ ਜਿਹੜੇ Punjab ਦੇ ਲੋਕ ਨੇ, ਇਹ ਜ਼ਮੀਨਾਂ ਨਾਲ ਸ਼ੁਰੂ ਤੋਂ ਹੀ ਜਿਹੜਾ ਵਾ ਉਹ ਮੋਹ ਕਰਦੇ ਆ, ਪਰ ਲੋਕਾਂ ਨੂੰ ਬਿਨਾਂ ਪੈਸੇ ਤੋਂ ਇੱਦਾਂ ਐਕਟ ਲਿਆਉਣੇ ਤੇ ਜ਼ਮੀਨਾਂ ਖੋਹਣੀਆਂ, ਇਹ ਕਿੱਦਾਂ ਦਾ ਕਾਨੂੰਨ ਹੋ ਗਿਆ? ਇੱਕ ਪਾਸੇ 2013 ਦੇ ਵਿੱਚ ਜਿਹੜਾ ਲੋਕਾਂ ਦੇ ਸੰਘਰਸ਼ ਦੇ ਨਾਲ ਯੂਪੀਏ ਸਰਕਾਰ ਨੇ ਲੈਂਡ ਐਕੁਜੀਸ਼ਨ ਐਕਟ ਬਣਾਇਆ ਸੀ, ਜਿਹਦੇ ਤਹਿਤ 80% ਲੋਕਾਂ ਦੀ ਜਿਹੜੀ ਆ ਉਹ ਸਹਿਮਤੀ ਜ਼ਰੂਰੀ ਸੀਗੀ। ਜੇ ਪ੍ਰਾਈਵੇਟ ਕਿਸੇ ਨੇ ਲੈਣਾ, ਸਰਕਾਰੀ ਲੈਣਾ ਤੇ 70%। ਉਹ ਐਕੁਜੀਸ਼ਨ, ਉਹ ਐਕਟ ਨੂੰ ਛਿੱਕੇ ਟੰਗ ਕੇ ਤੇ ਧੱਕਾ ਕੀਤਾ ਜਾ ਰਿਹਾ, ਜਿਹਦੇ ਖਿਲਾਫ ਉੱਤੇ ਕਿਸਾਨਾਂ ਨੂੰ ਉਜਾੜਿਆ ਜਾ ਰਿਹਾ, ਖੇਤ ਮਜ਼ਦੂਰਾਂ ਨੂੰ ਉਜਾੜਿਆ ਜਾ ਰਿਹਾ, ਦੁਕਾਨਦਾਰਾਂ ਨੂੰ, ਛੋਟੇ ਰੇਹੜੀ ਫੜ੍ਹੀ ਵਾਲੇ ਕਿੱਧਰ ਜਾਣਗੇ, ਪਿੰਡ ਉੱਜੜਨਗੇ। ਕਿਉਂਕਿ ਕਿਸੇ ਟਾਈਮ ਮਹਾਤਮਾ ਗਾਂਧੀ ਨੇ ਕਿਹਾ ਸੀ ਭਾਰਤ ਪਿੰਡਾਂ 'ਚ ਵਸਦਾ, ਜਦੋਂ ਪਿੰਡ ਹੀ ਉੱਜੜ ਗਏ ਫਿਰ ਕੀ ਹੋਊਗਾ? ਇਹ ਸਾਰੇ ਲੋਕਾਂ ਨੂੰ ਲੇਬਰ ਬਣਾਉਣਾ ਚਾਹੁੰਦੇ ਨੇ। ਇਹ ਜਿਹੜਾ ਕਿਸਾਨ ਭਾਵੇਂ 6 ਕਨਾਲਾਂ ਦਾ ਮਾਲਕ ਆ, ਭਾਵੇਂ 6 ਕਿੱਲਿਆਂ ਦਾ, ਭਾਵੇਂ 10 ਕਿੱਲਿਆਂ ਦਾ, ਉਹ ਮਾਲਕ ਆ, ਪਰ ਇਹ ਮਾਲਕੀ ਚੋਂ ਕੱਢ ਕੇ ਉਹਨੂੰ ਨੌਕਰ ਬਣਾਉਣਾ ਚਾਹੁੰਦੇ ਆ।
ਚੀਫ ਖਾਲਸਾ ਦੀਵਾਨ ਕਾਰਜਕਾਰੀ ਮੈਂਬਰ ਪਹੁੰਚੇ ਸ਼੍ਰੀ ਅਕਾਲ ਤਖਤ ਸਾਹਿਬ। ਅੰਮ੍ਰਿਤਸਰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲੋਂ ਚੀਫ ਖਾਲਸਾ ਦੀਵਾਨ ਦੀ ਕਾਰਜਕਾਰੀ ਕਮੇਟੀ ਦੇ ਮੈਂਬਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋ ਰਹੀਆਂ ਸ਼ਿਕਾਇਤਾਂ ਦੇ ਸੰਦਰਭ ਦੇ ਵਿੱਚ ਆਪਣੇ ਪੱਖ ਨੂੰ ਰੱਖਣ ਲਈ ਸੱਦਾ ਦਿੱਤਾ ਗਿਆ। ਇਸ ਮੌਕੇ 20 ਦੇ ਕਰੀਬ ਚੀਫ ਖਾਲਸਾ ਦੀਵਾਨ ਦੇ ਅਹੁਦੇਦਾਰ ਅਕਾਲ ਤਖਤ ਸਾਹਿਬ ਪਹੁੰਚੇ। ਆਓ ਸੁਣਦੇ ਹਾਂ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਦਾ ਕੀ ਕੁਝ ਕਹਿਣਾ।
ਔਰ ਜਥੇਦਾਰ ਸਾਹਿਬ ਨੇ ਉਹੀ ਗੱਲ ਜੋ ਪਹਿਲਾਂ ਸਾਨੂੰ ਕਹੀ ਸੀ, ਉਹਨਾਂ ਨੇ ਦੁਬਾਰਾ ਕਹੀ ਉਹੀ ਗੱਲ ਕਿ ਸਾਰੇ ਜਿਹੜੇ ਮੈਂਬਰ ਨੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ। ਸੋ ਜਿੰਨੇ ਅਸੀਂ ਆਏ ਅੰਮ੍ਰਿਤਧਾਰੀ ਸੀਗੇ ਔਰ ਉਹਨਾਂ ਨੇ ਵੀ ਗੱਲ ਕੀਤੀ ਕਿ ਜੇ ਕੋਈ ਅੰਮ੍ਰਿਤਧਾਰੀ ਕਿਸ ਨੇ ਕੋਈ ਅਵਗਿਆ ਕਿਸੇ ਕੋਲੋਂ ਹੋਈ ਹੈ ਤੇ ਭੁੱਲ ਬਖਸ਼ਾ ਲੇ ਆਪਣੀ, ਔਰ ਉਸ ਵਾਸਤੇ ਉਹਨਾਂ ਨੇ 41 ਦਿਨ ਦਾ ਟਾਈਮ ਦਿੱਤਾ, ਜਿਹੜਾ ਕਿ ਮੈਂ ਕਿਹਾ 1 ਸਪਟੈਂਬਰ ਬਣੇਗਾ। ਸੋ ਉਦੋਂ ਤੱਕ ਅਸੀਂ ਵੀ ਹੁਣ ਸਭ ਨੂੰ ਚਿੱਠੀ ਕਰ ਦਾਂਗੇ, ਮੈਂਬਰਸ ਨੂੰ ਟੈਲੀਫੋਨ ਵੀ ਕਰ ਦਾਂਗੇ। ਸੋ ਦੂਜੀ ਇਹ ਵੀ ਗੱਲ ਹੈ ਕਿ ਜੇ ਕਿਸੇ ਨੇ ਭੁੱਲ ਬਖਸ਼ਾਉਣੀ ਹੈ ਆਪਣੀ ਔਰ ਦੁਬਾਰਾ ਅੰਮ੍ਰਿਤਪਾਨ ਕਰਨਾ, ਤਾਂ ਅਸੀਂ ਜਥੇਦਾਰ ਸਾਹਿਬ ਨੇ ਆਪ ਵੀ ਸੁਜੈਸਟ ਕੀਤਾ, ਅਸੀਂ ਵੀ ਬੇਨਤੀ ਕੀਤੀ ਕਿ ਚਾਹੇ ਸਾਡੇ ਗੁਰਦੁਆਰਾ ਸਾਹਿਬ ਉੱਥੇ ਚੀਫ ਖਾਲਸਾ ਦੀਵਾਨ ਦੇ ਆ ਕੇ ਉੱਥੇ ਪੰਜ ਪਿਆਰਾ ਸਾਹਿਬ ਆ ਕੇ ਸਾਨੂੰ ਸਾਰਾ ਕਰ ਜਾਣਗੇ।
ਅੱਜ ਮੁੱਖ ਮੰਤਰੀ ਸਾਹਿਬ ਵੀ ਪਹੁੰਚ ਰਹੇ ਆ, ਜਿਹੜਾ ਪਿਛਲੇ ਲੰਮੇ ਸਮੇਂ ਤੋਂ ਧਮਕੀਆਂ ਦਾ ਦੌਰ ਜਾਰੀ ਹੈ, ਤੁਸੀਂ ਵੀ ਇੱਕ ਵਾਰੀ ਆ ਚੁੱਕੇ ਹੋ, ਉਹਦੇ ਬਾਰੇ ਵੀ ਥੋੜਾ ਦੱਸ
ਦੇਖੋ, ਮੇਰੇ ਖਿਆਲ ਤੇ ਇਹ ਹੈ ਕਿ ਸਾਨੂੰ ਡਰਨਾ ਨਹੀਂ ਚਾਹੀਦਾ। ਸੋਸ਼ਲ ਮੀਡੀਆ ਤੋਂ ਸਾਨੂੰ ਡਰਨਾ ਨਹੀਂ ਚਾਹੀਦਾ। ਸੋਸ਼ਲ ਮੀਡੀਆ ਨੇ ਸਾਨੂੰ ਬਿਲਕੁਲ ਸਹਿਮ ਗਏ ਆ, ਡਰ ਗਏ ਆ ਲੋਕ ਸਾਰੇ, ਤੇ ਨਹੀਂ ਡਰਨਾ ਚਾਹੀਦਾ। ਇਸ ਤਰ੍ਹਾਂ ਦੇ ਕੋਈ ਵੀ ਬੰਦਾ ਇਸ ਤਰ੍ਹਾਂ ਧਮਕੀ ਦੇ ਦੇਗਾ ਤੇ ਬੜੀ ਬੜੀ ਧਮਕੀਆਂ ਅਸੀਂ ਸਹੀਆਂ ਨੇ। ਆਹ ਸਾਹਮਣੇ ਵੇਖੋ, ਬਾਬਾ ਗੁਰਬਖਸ਼ ਸਿੰਘ ਜੀ ਦੀ ਸਾਹਮਣੇ ਯਾਦ ਹੈ ਸਾਡੇ ਵਾਸਤੇ, ਕੀ ਸਿੱਖਾਂ ਨੇ ਖੜ੍ਹ ਕੇ ਤੇ ਅਹਿਮਦ ਸ਼ਾਹ ਅਬਦਾਲੀ ਦਾ ਸਾਹਮਣਾ ਕੀਤਾ ਸੀਗਾ। ਸੋ ਇਹ ਉਹ ਸਥਾਨ ਹੈ ਜਿੱਥੇ ਜਿਨ੍ਹਾਂ ਸਾਨੂੰ ਹਿੰਮਤ ਦਿੱਤੀ ਹੈ, ਜਿਹਨੂੰ ਸਾਨੂੰ ਹੌਸਲਾ ਦਿੱਤਾ ਹੈ। ਔਰ ਕੱਲ੍ਹ ਮੈਂ ਆਪਣੇ ਪਿਤਾ ਜੀ ਕੋਲ ਬੈਠਾ ਸੀ, ਕਹਿੰਦੇ ਜਦੋਂ ਸਿੱਖ ਜਦੋਂ ਲੁਕਦੇ ਫਿਰਦੇ ਸੀ, ਜਦੋਂ ਇਹਨਾਂ ਕੋਲ ਖਾਣ ਨੂੰ ਨਹੀਂ ਸੀ ਹੁੰਦਾ, ਜਦੋਂ ਸਿਰਾਂ ਤੇ ਮੁੱਲ ਹੁੰਦੇ ਸੀ, ਉਦੋਂ ਇਹ ਵੱਧਦੇ ਸੀਗੇ। ਸੋ ਕੁਦਰਤੀ ਗੱਲ ਹੈ, ਜਦੋਂ ਵਿਪਰੀਤ ਸਥਿਤੀ ਆਉਂਦੀ ਉਦੋਂ ਸਿੱਖੀ ਜਿਹੜੀ ਹੈ ਵੱਧਦੀ ਫੁੱਲਦੀ ਹੈ। ਔਰ ਮੈਂ ਆਸ ਕਰਦਾ ਕਿ ਇਸ ਤਰ੍ਹਾਂ ਹੀ ਚੜ੍ਹਦੀ ਕਲਾ 'ਚ।
ਤੇ ਸੀਐਮ ਸਾਹਿਬ ਉਚੇਚੇ ਤੌਰ ਤੇ ਸੁਰੱਖਿਆ ਪ੍ਰਬੰਧਾਂ ਦਾ ਹੀ ਜਾਇਜ਼ਾ ਲੈਣ ਦੇ ਲਈ ਆ ਰਹੇ ਨੇ।
ਮੇਰੇ ਖਿਆਲ 'ਚ ਮੱਥਾ ਟੇਕਣ ਆ ਰਹੇ ਹੈ ਔਰ ਸੁਰੱਖਿਆ ਪ੍ਰਬੰਧਾਂ ਦਾ ਵੀ ਉਹ ਡੈਫੀਨਿਟਲੀ ਜਾਇਜ਼ਾ ਲੈਣਗੇ ਔਰ ਅੱਜ ਆ ਰਹੇ 12-1 ਵਜੇ ਮੇਰੇ ਖਿਆਲ ਆ ਰਹੇ ਨੇ।